ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਦੇ ਜ਼ਮਾਨੇ ਦੀਆਂ ਤੇ ਉਦੋਂ ਪਹਿਲਾਂ ਦੀਆਂ ਗੱਲਾਂ ਸੁਣਾਉਂਦੇ ਆ। ਪਹਿਲੀਆਂ ਦੇ ਵਿੱਚ ਆਪਣੇ ਹਰੇਕ ਦੇ ਬਾਈ ਖੇਤ ਦੇ ਵਿੱਚ ਛੋਲੇ, ਕਮਾਦ ਬੀਜਿਆ ਹੁੰਦਾ ਸੀ। ਅੱਜ ਕੱਲ੍ਹ ਹਰੇਕ ਦੇ ਮੇਥੇ, ਜਮੀ, ਚਾਰਾ, ਇਸ ਤਰ੍ਹਾਂ ਦੇ ਆਪਣੇ ਪੱਠੇ ਹੁੰਦੇ ਸੀਗੇ। ਹੁਣ ਜਿਹੜੇ ਆਪਾਂ ਕਹਿੰਦੇ ਵੀ ਉਸ ਵੇਲੇ ਬੰਦੇ ਘੁਲਦੇ ਸੀ, ਜੁੱਸੇ ਸੀ, ਬੋਰੀਆਂ ਚੱਕਦੇ ਸੀ, ਵੇਟ ਚੱਕਦੇ ਸੀ, ਭੱਜਦੇ ਨੱਠਦੇ ਸੀ, ਖੇਡਦੇ ਸੀ, ਉਹਨਾਂ ਵੇਲੇ ਜਿਹੜੀ ਦੇਸੀ ਖੁਰਾਕ ਸੀ ਨਾ, ਅੱਜ ਦੀ ਖੁਰਾਕ ਨਾਲੋਂ ਕਈ ਗੁਣਾ ਉਹ ਚੰਗੀ ਸੀ। ਹੁਣ ਤੁਸੀਂ ਹਿਸਾਬ ਲਾ ਲਓ ਵੀ ਮੱਝ ਨੂੰ ਪੱਠੇ ਜਿਹੜੇ ਪੈਣੇ ਆ, ਜਮੀ ਪੈਣੀ ਹੈ, ਚਾਰਾ ਪੈਣਾ, ਮੇਥੇ ਪੈਣੇ ਆ, ਹਾਲੋਂ ਅਲਸੀ, ਇਹ ਚੀਜ਼ਾਂ ਆਪਣੀਆਂ ਖੇਤ ਦੇ ਵਿੱਚ ਬੀਜ ਕੇ ਦੋ ਭਰੀਆਂ ਇਹਦੀਆਂ, ਦੋ ਭਰੀਆਂ ਜਮੀ ਦੀਆਂ ਅਤੇ ਦੋ ਬਰਸੀਨ ਦੀਆਂ, ਛੇ ਸੱਤ ਭਰੀਆਂ ਬਣਾ ਕੇ ਲਿਆਉਂਦਾ ਸੀ ਹਰੇਕ ਬੰਦਾ, ਜਿਨ੍ਹਾਂ ਦੇ ਘਰੇ ਪੰਜ ਸੱਤ ਮੱਝਾਂ ਰੱਖੀਆਂ ਹੁੰਦੀਆਂ ਸੀ। ਉਹ ਪੱਠਾ ਪਸ਼ੂਆਂ ਨੂੰ ਪੈਣਾ। ਜਦੋਂ ਉਹ ਪੱਠੇ ਪਸ਼ੂਆਂ ਨੂੰ ਪੈਂਦੇ ਸੀ, ਉਹ ਰੇਹੜੀਆਂ 'ਤੇ ਪੱਠੇ ਆਉਂਦੇ ਸੀ, ਗੱਡਿਆਂ 'ਤੇ ਆਉਂਦੇ ਹੁੰਦੇ ਸੀ। ਲੱਕੜ ਦੇ ਪਹੀਏ ਹੁੰਦੇ ਸੀ ਗੱਡਿਆਂ ਦੇ, ਉਹਨਾਂ 'ਤੇ ਛੇ ਸੱਤ ਭਰੀਆਂ ਲੱਦ ਕੇ ਜ਼ਿਮੀਂਦਾਰ ਖੇਤੋਂ ਦੇ ਘਰੇ ਲੈ ਕੇ ਆਉਂਦਾ ਸੀ। ਇੱਕ ਬੰਦੇ ਦੀ ਡਿਊਟੀ ਹੁੰਦੀ ਸੀ, ਚੁਕਾਉਂਦੇ ਦੂਸਰੇ ਭਰਾ ਹੁੰਦੇ ਸੀ ਨਾਲ, ਚਾਰ ਚਾਰ ਭਰਾ ਹੁੰਦੇ ਸੀ ਖੇਤਾਂ 'ਚ ਰਹਿੰਦੇ। ਕਿਸੇ ਨੇ ਹਲ ਜੋੜਿਆ, ਕਿਸੇ ਨੇ ਕੋਈ ਕੰਮ ਕਰਦਾ, ਕੋਈ ਪਾਣੀ ਲਾਈ ਜਾਂਦਾ, ਕੋਈ ਪੱਠੇ ਵੱਢੀ ਜਾਂਦਾ, ਕੋਈ ਗੋਡੀ ਕਰੀ ਜਾਂਦਾ, ਕੋਈ ਲਸਣ ਗੁੱਡੀ ਜਾਂਦਾ। ਇਸ ਤਰ੍ਹਾਂ ਖੇਤਾਂ 'ਚ ਕੰਮ ਹੈ। ਅਤੇ ਪੱਠੇ ਵੱਢਣੇ ਇੱਕ ਨੇ ਅਤੇ ਲਦਾਉਣੇ ਦੋਹਾਂ ਤਿੰਨਾਂ ਨੇ ਲੱਦ ਕੇ ਅਤੇ ਰੇਹੜੀ 'ਤੇ ਰੱਖ ਦੇਣੇ। ਅਤੇ ਚਾਹਾਂ ਵੇਲੇ ਫਿਰ ਤਿੰਨ ਵਜੇ, ਚਾਰ ਵਜੇ ਰੇਹੜੀ ਉੱਥੋਂ ਹੱਕ ਦਿੰਦੇ ਸੀ ਗੱਡਾ ਅਤੇ ਘਰੇ ਲਿਆ ਕੇ ਕੁਤਰ ਕੇ ਪਾਉਂਦੇ ਸੀ। ਹੁਣ ਜਿਹੜੇ ਉਹ ਪੱਠੇ ਹੁਣ ਮੱਝ ਨੂੰ ਪੈਣੇ ਆ, ਤੁਸੀਂ ਹਿਸਾਬ ਲਾ ਲਓ, ਚਾਰਾ, ਮੇਥੇ, ਹਾਲੋਂ ਹਾ ਅਲਸੀ, ਜਮੀ, ਬਰਸੀਨ, ਇਹ ਰਲ ਕੇ ਪੱਠੇ ਪੈਣੇ ਆ, ਵਿੱਚ ਸਰ੍ਹੋਂ ਵੀ ਹੁੰਦੀ ਸੀ। ਹੁਣ ਉਹ ਦੁੱਧ ਦੇਖ ਲਓ ਕਿਹੋ ਜਿਹਾ ਹੋਊਗਾ। ਅਤੇ ਬਿਮਾਰੀਆਂ ਲੋਕਾਂ ਨੂੰ ਕਿਉਂ ਨਹੀਂ ਸੀ? ਗੋਡੇ ਗਾਡੇ ਕਾਹਤੋਂ ਨਹੀਂ ਸੀ ਦੁਖਦੇ? ਅੱਜ ਆਪਾਂ ਗੋਡੇ ਦਾ ਕਹਿ ਦੋ ਲੈ ਲਓ ਹਾਲੋਂ, ਲੈ ਲਓ ਮੇਥੇ। ਹੁਣ ਤਾਂ ਆਪਾਂ ਲਿਆ ਕੇ ਨਾ ਪਾਈਆ ਪਾਈਆ ਛਟਾਂਕ ਛਟਾਂਕ ਖਾਂਦੇ ਹਾਂ। ਉਦੋਂ ਪਸ਼ੂਆਂ ਨੂੰ ਕਿੰਨੇ ਕਿੰਨੇ ਪਾਉਂਦੇ ਹੁੰਦੇ ਸੀ ਫਲੇਵੇ, ਅਤੇ ਉਹੀ ਦੁੱਧ ਪੀਂਦੇ ਸੀ ਆਪਾਂ, ਤਾਂ ਨਾ ਗੋਡੇ ਦੁਖਦੇ ਜ਼ਿਮੀਂਦਾਰ ਦੇ, ਕਿਸੇ ਦੇ ਵੀ ਨਹੀਂ ਸੀ ਦੁਖਦੇ। ਜਿਹੜਾ ਬੰਦਾ ਮੁੱਲ ਦੁੱਧ ਲੈ ਕੇ ਪੀਂਦਾ ਸੀ, ਉਹਦੇ ਵੀ ਨਹੀਂ ਸੀ ਦੁਖਦੇ। ਅਤੇ ਜਿਹੜੇ ਖਿਡਾਰੀ ਸੀ ਅਤੇ ਉਹ ਦੁੱਧ, ਦਹੀਂ, ਅਦਰਕ ਘੜਕਿਆ, ਮੱਖਣੀ ਅਤੇ ਕਾੜ੍ਹਨੀ ਦਾ ਦੁੱਧ ਜਦੋਂ ਇਹ ਪੀ ਕੇ ਅਤੇ ਖੇਡਦੇ ਸੀ, ਭੱਜਦੇ ਸੀ ਅਤੇ ਬੋਰੀਆਂ ਚੱਕਦੇ ਸੀ, ਚਾਰ ਚਾਰ ਮਣ, ਪੰਜ ਪੰਜ ਮਣ, ਪੰਜ ਪੰਜ ਮਣ, ਛੇ ਛੇ ਮਣ ਦੀ ਬੋਰੀ ਚੱਕ ਦੇਣੀ, ਉੱਤੇ ਇੱਟਾਂ ਲਾ ਦੇਣੀਆਂ।
ਅਤੇ ਡੌਲਿਆਂ ਦੇ ਵਿੱਚ ਅਤੇ ਹਿੱਕ ਦੇ ਵਿੱਚ ਕਿੰਨੀ ਜਾਨ ਹੋਊਗੀ ਉਹ ਬੰਦੇ ਦੀ। ਜਿਹੜੇ ਉਸ ਟਾਈਮ ਦੇ ਕਬੱਡੀ ਖੇਡੇ ਵੇ ਆ ਬੰਦੇ, ਜਿਵੇਂ ਸੀਰਾ ਇੱਥੋਂ ਵਾਲਾ, ਦੂਜੇ ਵਾਲਾ ਭਿੰਡਰਾਂ ਵਾਲਾ, ਉਦੋਂ ਹੀ ਆਪਣਾ ਇਹ ਹੋਇਆ ਬਰਾੜ, ਉਦੋਂ ਹੀ ਆਪਣੇ ਮੋਹਲੇ ਹੁਣੀ ਹੋਏ ਆ, ਬਿੰਦੀ ਹੁਣੀ ਹੋਏ ਆ, ਦੇਵੀ ਦਿਆਲ ਹੋਇਆ, ਕਣਕਸ ਵਾਲਾ ਬੋਲਾ ਹੋਇਆ, ਢਾਂਡੀ ਹੋਇਆ, ਘੁੱਦਾ ਹੋਇਆ, ਰਾਏਕੋਟ ਵਾਲਾ ਪੀਤਾ ਹੋਇਆ, ਕਿੱਡੇ ਕਿੱਡੇ ਖਿਡਾਰੀ ਤਕੜੇ ਸੀ ਯਾਰ। ਅਤੇ ਮੰਦਰ ਆਪਣਾ ਲੰਡੇ ਕਿਆਂ ਵਾਲਾ, ਕਿਤੇ ਜਦੋਂ ਕਬੱਡੀ ਕਬਾੜ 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 ਕਰਦੇ ਅਤੇ ਪੰਜਾਂ ਪੰਜਾਂ ਸੱਤਾਂ ਸੱਤਾਂ ਕਿੱਲਿਆਂ 'ਤੇ ਸੁਣਦੇ ਸੀ ਦੂਰ, ਸਾਢੇ ਛੇ ਛੇ ਫੁੱਟ ਕਦੇ ਉਹ ਲੱਫੜ ਮਾਰਦੇ ਪੜਾਕਾ ਪੈਂਦਾ ਸੀ ਤੜਾਕ ਦੇਣੇ। ਅੱਜ ਕੱਲ੍ਹ ਤਾਂ ਜੀ ਇੱਕ ਲੱਫੜ ਵੱਜ ਗਏ ਅਤੇ ਉਦੋਂ ਐਂ ਲੱਗ ਜਾਂਦੇ ਆ ਕਰਨ, ਅਤੇ ਖੇਡ ਹੀ ਲੱਫੜਾਂ ਦੀ ਆ ਇਹ, ਅਤੇ ਉਹ ਖੇਡਦੇ ਸੀ ਬਾਈ। ਉਦੋਂ ਇਹ ਖੇਡਾਂ ਚੱਲਦੀਆਂ ਸੀ, ਉਦੋਂ ਉਸ ਟਾਈਮ ਦੇ ਬੰਦੇ ਅਤੇ ਅੱਜ ਟਾਈਮ ਦੇ, ਪਹਿਲੀ ਗੱਲ ਤਾਂ ਉਸ ਟਾਈਮ ਦੇ ਬੰਦੇ ਹੀ ਹੈ ਨਹੀਂ ਹੁਣ, ਕਿਉਂਕਿ ਇਹ ਗੱਲਾਂ ਉਦੋਂ ਮੈਨੂੰ ਦੇਖਣ ਦੇਖਣ ਦੇ ਵਿੱਚ ਅੱਜ ਤੋਂ ਪੰਜਾਹ ਸਾਲ ਪੰਤਾਲੀ ਹੋ ਗਏ ਉਹ ਗੱਲ ਨੂੰ। ਜਿਸ ਟਾਈਮ ਇਹ ਪੱਠਿਆਂ ਦੀਆਂ ਮੈਂ ਅੱਜ ਤੁਹਾਡੇ ਨਾਲ ਗੱਲਾਂ ਕਰਦਾ ਨਾ, ਇਹ ਮੇਰੇ ਦੇਖੇ ਨੂੰ ਯਾਨੀ ਤੀਹ ਪੈਂਤੀ ਸਾਲ ਤਾਂ ਹੋ ਹੀ ਗਏ ਹੈ। ਉਦੋਂ ਇਹ ਚੱਲਦੀਆਂ ਸੀ ਆਹ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਸੁਣਾ ਰਿਹਾ। ਇਹ ਪੱਠੇ ਬੀਜੇ ਜਾਂਦੇ ਸੀ ਖੇਤ 'ਚ, ਲੱਸੀ ਦੇ ਵਿੱਚੋਂ ਹਰੀ ਹਰੀ ਭੈ ਮਾਰਦੀ ਹੁੰਦੀ ਸੀ, ਕਾੜ੍ਹਨੀ ਦਾ ਦੁੱਧ ਲਾਲ ਸ਼ੂਹ ਹੋ ਜਾਂਦਾ ਸੀ ਅਤੇ ਉਹਦੀ ਬਣੀ ਹੋਈ ਮੱਖਣੀ ਅਤੇ ਉਹਦਾ ਬਣਿਆ ਹੋਇਆ ਘਿਓ ਤਾਂ ਦੱਸੋ ਵੀ ਕਿਵੇਂ ਨਹੀਂ ਬੰਦੇ ਨੂੰ ਲੱਗੂ। ਅੱਜ ਤਾਂ ਯਾਰ ਉਤੋਂ ਸਪਰੇਟਾ ਲਾਈ ਜਾਂਦੇ ਹਾਂ, ਦੱਸ ਉਹ ਕੀ ਯਾਰ ਉਹਦੇ ਨਾਲ ਕੋਈ ਜਿਹੜਾ ਹੁਣ ਪਨੀਰ ਖਾਂਦੇ ਤੁਸੀਂ, ਉਹ ਕੋਈ ਪਨੀਰ ਥੋੜ੍ਹੋ ਆ ਯਾਰ। ਜਿਹੜੀ ਆ ਤੁਸੀਂ ਮੱਖਣੀ ਖਾਂਦੇ ਆ, ਮੱਖਣੀ ਥੋੜ੍ਹੋ ਯਾਰ, ਪਰਾਲੀ ਪਈ ਜਾਂਦੀ ਹੈ। ਆਹ ਲਿਆ ਲਿਆ ਫੈਕਟਰੀਆਂ 'ਚੋਂ ਆਪਾਂ ਕੀ ਉਹ ਫੀਡ ਪਾਈ ਜਾਂਦੇ ਹਾਂ। ਕੋਈ ਹੈ ਉਦੋਂ ਘਰ ਦਾ ਯਾਰ ਦਾਣਾ ਸੀ ਸਾਰਿਆਂ ਕੋਲ, ਜੌਂ ਬੀਜਦਾ ਹੁੰਦਾ ਸੀ ਬੰਦਾ ਕਿੱਲਾ ਕਿੱਲਾ ਦੋ ਦੋ ਕਿੱਲੇ, ਛੋਲੇ ਬੀਜਦਾ ਸੀ। ਆਹ ਪੱਠੇ ਤੁਹਾਨੂੰ ਦੱਸੀ, ਇਹ ਪੱਠਿਆਂ ਦੇ ਨਾਲ ਦਾਣਾ ਪਾਉਣ ਦੀ ਲੋੜ ਹੀ ਨਹੀਂ ਪੈਂਦੀ ਸੀ। ਜਿਹੜੀ ਹੁਣ ਫੀਡ ਪਾਉਂਦੇ ਨਾ ਤੁਸੀਂ ਮੁੱਲ ਦੀ ਲਿਆ ਕੇ, ਇਹਦੇ ਨਾਲ ਉਹ ਘਿਓ ਦੁੱਧ ਦਹੀਂ ਨਹੀਂ ਬਣਦਾ। ਅੱਜ ਲੋਕਾਂ ਨੂੰ ਤਾਂ ਅੱਸੀ ਪਰਸੈਂਟ ਬਿਮਾਰੀਆਂ ਇਹਨਾਂ ਕਰਕੇ, ਆਪਣੇ ਖਾਣ ਪੀਣ ਕਰਕੇ। ਕੋਈ ਹੈ ਅੱਗੇ ਸੀਗਾ ਕੋਈ ਸਮੋਸਾ, ਕੋਈ ਆਲੂ, ਕੋਈ ਲਟਰ ਪਟਰ ਜਿਹੜਾ, ਚਲੋ ਆਲੂ ਹੁੰਦੇ ਸੀ ਹਰੇਕ ਦੇ ਸਬਜ਼ੀ ਜੋਗੇ ਬੀਜੇ। ਆਲੂ ਤਾਂ ਜ਼ਿਮੀਂਦਾਰ ਦਾ ਖਾਈਆ ਵਾ, ਸਬਜ਼ੀ 'ਚ ਆਉਂਦੇ ਆ ਇਹ ਆਲੂ ਗੋਭੀ, ਆਲੂ ਮਟਰ। ਅਤੇ ਜਿਹੜੇ ਅੱਜ ਤੁਸੀਂ ਖਾਈ ਜਾਂਦੇ ਆ ਪਨੀਰ, ਸਮੋਸੇ, ਬਰਗਰ, ਫਲਾਨਾ ਢੀਂਗੜਾ, ਇਹ ਯਾਰ ਖਾਣ ਵਾਲੀਆਂ ਚੀਜ਼ਾਂ ਥੋੜ੍ਹੋ ਆ ਇਹ, ਇਹਦਾ ਸਿੱਧਾ ਬਿਮਾਰੀ ਦਾ ਘਰ ਹੈ। ਹੁਣ ਕੋਈ ਆਪਣਾ ਰਿਸ਼ਤੇਦਾਰ ਆ ਜੇ, ਕੋਈ ਘਰੇ ਰੋਟੀ ਨਹੀਂ ਲਾਉਂਦਾ। ਅੱਗੇ ਬੁੜੀਆਂ ਤਵੀ ਚਾੜ੍ਹ ਲੈਂਦੀਆਂ ਸੀ, ਇੱਕ ਇੱਕ ਚੁੱਲ੍ਹਾ ਹੁੰਦਾ, ਇੱਕ ਚੁਰ ਹੁੰਦੀ ਸੀ, ਦੋ ਬਣੀਆਂ ਹੁੰਦੀਆਂ ਸੀ ਹਰੇਕ ਦੇ ਘਰੇ, ਕੱਚੇ ਥਾਂ ਹੁੰਦੇ ਸੀ। ਇੱਕ ਚੁੱਲ੍ਹੇ 'ਤੇ ਦਾਲ ਧਰ ਦੇਣੀ, ਰਿਸ਼ਤੇਦਾਰ ਨੇ ਆ ਜਾਣਾ, ਇੱਕ 'ਤੇ ਰੋਟੀਆਂ ਉਹਦੀ ਤੱਤੀਆਂ ਤੱਤੀਆਂ ਲਾਹ ਕੇ ਖਵਾਉਣੀਆਂ। ਹੈ ਹਿੰਮਤ ਹੁਣ ਕਿਸੇ ਦੇ ਵਿੱਚ ਵੀ ਰੋਟੀ ਲਾਹ ਕੇ ਖਵਾ ਦੂਗੀ?
ਹੁਣ ਤਾਂ ਜਾਣਾ, ਘਰ ਵਾਲੇ ਨੂੰ ਕਹਿਣਾ ਵੀ ਜਾ ਜਾ ਕੇ ਅੱਡੇ ਤੋਂ ਸਮੋਸੇ ਲੈ ਕੇ ਆ, ਸਮੋਸੇ ਖਵਾ ਦੇਣੇ ਆ। ਚੱਲ ਜੀ, ਆਇਆ, ਦੋ ਚਾਰ ਗੱਲਾਂ ਕਰੀਆਂ, ਚਲੋ ਜੀ ਉਹ ਉੱਠ ਗਿਆ। ਉਹ ਗੱਡੀ 'ਤੇ ਆਏ, ਉਹਨਾਂ ਨੇ ਘੰਟਾ ਦੋ ਘੰਟੇ ਗੱਲਾਂ ਕਰੀਆਂ, ਬਸ ਉਹ ਭੱਜ ਗਏ। ਰਾਤ ਰੂਤ ਨਹੀਂ ਰਹਿਣ ਦਾ। ਅੱਗੇ ਰਿਸ਼ਤੇਦਾਰ ਆਉਂਦਾ ਸੀ, ਰਾਤ ਰਹਿੰਦਾ ਸੀ। ਆਪਾਂ ਰੱਖਦੇ ਸੀ ਬੰਦੇ ਆਪਣੇ, ਜੇ ਤਾਂ ਬੰਦੇ ਆਏ ਆ ਉਹਨਾਂ ਨੂੰ ਖੇਤ ਬੰਨੇ ਲੈ ਜਾਣਾ, ਜੇ ਬੁੜੀਆਂ ਆਈਆਂ ਤਾਂ ਘਰੇ ਗੱਲਾਂ ਕਰਨੀਆਂ ਅਤੇ ਆਂਢ ਗੁਆਂਢ ਜਾਣਾ ਵੀ ਨਹੀਂ ਸਾਡੇ ਫਲਾਨੀ ਆਈ ਆ ਸਾਡੀ। ਆਮ ਬੁੜੀਆਂ ਜਾਣਦੀਆਂ ਸੀ ਨੇੜੇ ਨੇੜੇ ਵਾਲੀਆਂ, ਉਹਨਾਂ ਨੂੰ ਮਿਲ ਕੇ ਆਉਣਾ, ਚੱਲ ਨਹੀਂ ਫਲਾਨੀ ਨੂੰ ਮਿਲ ਕੇ ਆਈਏ। ਹੁਣ ਕੋਈ ਹੈ ਕਿਸੇ ਕੋਲ ਟਾਈਮ? ਹੁਣ ਤਾਂ ਕੋਠੀਆਂ ਪਾਈਆਂ ਯਾਰ, ਦਰਵਾਜ਼ੇ ਬੰਦ ਆ, ਬਾਹਰ ਦਰਾਂ ਦੇ ਵਿੱਚ ਦੀ ਕੋਈ ਲੰਘਦਾ ਕੋਈ ਨਾ, ਪਤਾ ਹੀ ਨਹੀਂ ਕੌਣ ਲੰਘਦਾ, ਕੌਣ ਆਉਂਦਾ, ਕੌਣ ਜਾਂਦਾ। ਫੋਨ ਕਰਕੇ ਬਾਹਰ ਘਲਾਉਣੇ ਆ। ਕਿੱਥੇ ਗਿਆ ਯਾਰ ਉਹ ਜ਼ਮਾਨਾ? ਜਿਹੜੀਆਂ ਇਹ ਗੱਲਾਂ ਅੱਜ ਦੇ ਨੌਜਵਾਨਾਂ ਨੂੰ ਇਹ ਗੱਲਾਂ ਬਾਰੇ ਨਹੀਂ ਗਿਆਨ ਹੈ। ਜਿਹੜੇ ਉਸ ਟਾਈਮ ਦੇ ਬਜ਼ੁਰਗ ਸੀ, ਅੱਜ ਵੀ ਸਿੱਧੇ ਕਿੱਲਿਆਂ ਵਰਗੇ ਅਤੇ ਪਤਲੇ ਸਰੀਰਾਂ ਦੇ ਬਜ਼ੁਰਗ ਹੁੰਦੇ ਸੀ, ਚਾਦਰੇ ਬੰਨੇ ਹੁੰਦੇ ਸੀ, ਪੈਰੀਂ ਕੱ ਜੁੱਤੀ ਹੁੰਦੀ ਸੀ ਕੱਢਵੀਂ ਜੇ ਲਾਮ ਨੂੰ ਜਾਣਾ, ਨੀਵਾਂ ਝੱਗਾ ਅਤੇ ਸਿਰ 'ਤੇ ਪੱਗ ਅਤੇ ਮੋਢੇ 'ਤੇ ਦੁਪੱਟਾ। ਜਿਹੜੀ ਜੀ ਜਨਾਨੀ ਮਗਰ ਜਾਂਦੀ ਹੁੰਦੀ ਸੀ, ਜਿਹੜੀ ਨਵੀਂ ਵਿਆਹ ਕੇ, ਉਹ ਸਿਰ ਨੰਗਾ ਨਹੀਂ ਸੀ ਕਰਦੀ, ਪਿੰਡ 'ਚੋਂ ਘੁੰਡ ਕੱਢ ਕੇ ਰੱਖਣਾ, ਸ਼ਰਮ ਹਯਾ ਲੋਕਾਂ ਦੇ ਵਿੱਚ ਸੀਗੀ। ਹੁਣ ਤਾਂ ਯਾਰ ਕੋਲ ਦੀ ਕੁੜੀਆਂ ਉਹਦੇ ਗੁਆਂਢ ਗੁਆਂਢ ਦੀਆਂ ਲੰਘੀ ਜਾਂਦੀਆਂ, ਸਿਰ ਨੰਗਾ, ਕੋਈ ਨਾ ਉਹਨੂੰ ਸਾਰਿਆਂ ਨੂੰ ਫੋਨ ਕਰਦੀਆਂ ਤੁਰੀਆਂ ਜਾਂਦੀਆਂ, ਨਾ ਉਹਨਾਂ ਨੂੰ ਪਤਾ ਕੌਣ ਆਉਂਦਾ ਕੌਣ ਜਾਂਦਾ। ਅੱਗੇ ਯਾਰ ਬੁਲਾਏ ਤੋਂ ਬਿਨਾਂ ਕੋਈ ਲੰਘਦਾ ਨਹੀਂ ਸੀ, ਨਾ ਛੋਟਾ ਅਤੇ ਨਾ ਵੱਡਾ। ਬੁਲਾਉਣ ਦੇ ਨਾਲ ਕੁਛ ਘਟਦਾ ਨਹੀਂ ਬਾਈ। ਅਤੇ ਜੇ ਅੱਗੇ ਪ੍ਰਾਹੁਣਾ ਆ ਜਾਣੇ, ਕੁੜੀ ਆਉਣੀ ਤਾਂ ਸਾਰਿਆਂ ਤੋਂ ਸਿਰ ਪਲੋਸਦੇ ਤੁਰੇ ਆਉਣਾ, ਸੱਥਾਂ ਦੇ ਵਿੱਚ ਦੀ ਲੰਘਣ ਨਹੀਂ ਸੀ ਦਿੰਦੇ ਹੁੰਦੇ, ਕਹਿਣੇ ਸਾਡੇ ਪਿੰਡ ਦੀ ਕੁੜੀ ਆ ਗਈ। ਸਾਰਿਆਂ ਨੇ ਉੱਠ ਕੇ ਖੜ੍ਹੇ ਹੋ ਜਾਣਾ, ਪੁੱਤ ਕਿਵੇਂ, ਪ੍ਰਾਹੁਣੇ ਨੂੰ ਬੁਲਾਉਣਾ। ਤੁਰ ਕੇ ਆਉਂਦੇ ਬੱਸਾਂ ਸਾਡੇ ਬੀਹੀ ਆ ਨਾ ਜਿਹੜੀ ਸਾਡੀ ਬੀਹੀ ਭਰੀ ਹੁੰਦੀ ਸੀ, ਕੋਈ ਜਾਂਦਾ ਕੋਈ ਆਉਂਦਾ। ਸਾਡੇ ਘਰੋਂ ਪਤਾ ਲੱਗ ਜਾਂਦਾ ਵੀ ਫਲਾਨਾ ਬੰਦਾ ਰਿਸ਼ਤੇਦਾਰੀ 'ਚੋਂ ਆਇਆ, ਫਲਾਨਿਆਂ ਦੇ ਉਹ ਬੁੜੀਆਂ ਤੁਰੀਆਂ ਆਉਂਦੀਆਂ, ਫਲਾਨਿਆਂ ਦੇ ਬੰਦੇ ਤੁਰੇ ਆਉਂਦੇ ਆ ਬੱਸ ਤੋਂ ਉਤਰ ਕੇ। ਹੁਣ ਕੋਈ ਬੱਸ ਉਸ ਦਾ ਟਾਈਮ ਨਹੀਂ ਰਹਿ ਗਿਆ। ਹੁਣ ਤਾਂ ਕੋਈ ਐਵੇਂ ਕੀ ਕਹਿਣਾ, ਮੂਲੋਂ ਕੋਈ ਦੂਰ ਨੇੜੇ ਵਾਲਾ ਜਾਂਦਾ ਹੋਵੇ, ਨਹੀਂ ਮੋਟਰਸਾਈਕਲ 'ਤੇ ਗੱਡੀਆਂ ਸਭ ਕੋਲੇ ਆਪੋ ਆਪਣੀਆਂ, ਤਾਂ ਪਿਆਰ ਘਟੇ ਆ। ਤੁਹਾਨੂੰ ਕੱਲ੍ਹ ਮੈਂ ਟੂਰਨਾਮੈਂਟਾਂ ਦੀਆਂ ਗੱਲਾਂ ਸੁਣਾਈਆਂ ਸੀ। ਟੂਰਨਾਮੈਂਟ ਹੁੰਦੇ ਸੀ ਉਦੋਂ ਛੋਟੀਆਂ ਟੀਮਾਂ ਤੋਂ ਲੈ ਕੇ ਵੱਡੀਆਂ ਟੀਮਾਂ ਤੱਕਰ, ਅਤੇ ਘਰੇ ਆ ਕੇ ਬਜ਼ੁਰਗਾਂ ਨੇ ਕਹਿਣਾ, ਉਹ ਫਲਾਨਿਆਂ ਤੁਹਾਡਾ ਮੁੰਡਾ ਬਹੁਤ ਸੋਹਣਾ ਕਬੱਡੀ ਖੇਡਦਾ, ਦੇਵੋ ਖੁਰਾਕ ਇਹਨੂੰ, ਦੱਸਣਾ ਆ ਕੇ ਘਰੇ। ਹੁਣ ਤਾਂ ਕੱਪ ਚੱਕ ਤੇ ਯਾਰ ਨਾ ਕੋਈ ਗੱਲ ਨਾ ਬਾਤ। ਜਿਹੜੀਆਂ ਤੁਹਾਨੂੰ ਮੈਂ ਗੱਡਿਆਂ ਵਾਲੀਆਂ ਗੱਲਾਂ ਸੁਣਾਉਂਦਾ ਸੀ ਯਾਰ, ਉਹਨਾਂ ਦੇ ਵਿੱਚ ਇੰਨਾ ਰਾਜ਼ ਸੀ ਯਾਰ, ਨਾ ਤਾਂ ਕਰਜ਼ਾ ਕਿਸੇ ਦੇ ਸਿਰ ਨਹੀਂ ਸੀ ਬਾਈ। ਜਿੰਨੇ ਕੁ ਰੁਪਈਏ ਉਹਦੇ ਕੋਲੇ ਆ ਉਨਾ ਕੁ ਕੰਮ ਕਰਦਾ ਹੁੰਦਾ ਸੀ। ਕਰਜ਼ਾ ਲਾ ਲਓ ਹਿਸਾਬ ਵੀ ਕੀ ਲਾਮ ਅੰਦਰ ਜਾਣਾ ਤੁਰ ਕੇ ਚਾਹੇ ਸਾਈਕਲ 'ਤੇ, ਕੋਈ ਪੈਸਾ ਨਹੀਂ ਲੱਗਣਾ, ਕੋਈ ਮੋਬਾਇਲ ਨਹੀਂ ਹੁੰਦਾ, ਕੋਈ ਮੋਬਾਇਲ 'ਚ ਪੈਸਾ ਨਹੀਂ ਪੈਣਾ, ਕੋਈ ਕਿਰਾਇਆ ਨਹੀਂ ਲੱਗਣਾ।
ਫਿਰ ਘਰ ਦੀ ਫਸਲ, ਘਰ ਦੀਆਂ ਰੋਟੀਆਂ, ਘਰ ਦਾ ਸਮਾਨ, ਕੋਈ ਸਮੋਸਿਆਂ ਦੇ ਪੈਸਾ ਨਹੀਂ ਲੱਗਣਾ, ਰੋਟੀਆਂ ਬੁੜੀਆਂ ਨੇ ਪਕਾ ਲੈਣੀਆਂ, ਆਏ ਗਏ ਨੂੰ ਖਵਾ ਦੇਣੀਆਂ। ਹੂੰ ਫਿਰ ਬਿਜਲੀ ਦਾ ਖਰਚਾ, ਦੀਵਿਆਂ 'ਤੇ ਅਤੇ ਲਾਟਣਾਂ 'ਤੇ ਬਜ਼ੁਰਗਾਂ ਨੇ ਕੰਮ ਕਰੇ ਆ, ਉਹਨਾਂ ਦਾ ਬਿਜਲੀ ਦਾ ਕੋਈ ਖਰਚਾ ਨਹੀਂ ਸੀ। ਫਿਰ ਟਰੈਕਟਰ ਹੈ ਨਹੀਂ ਸੀ, ਬਲਦ ਸੀਗੇ, ਬਲਦਾਂ ਦਾ ਪੱਠੇ ਖੇਤ 'ਚ ਬੀਜੇ ਹੁੰਦੇ ਸੀ, ਉਹਦਾ ਕੋਈ ਖਰਚਾ ਨਹੀਂ ਸੀ। ਜਿਹੜੇ ਚਾਰ ਛਿੱਲੜ ਮੱਕੀ ਦੇ ਜਾਂ ਕਣਕ ਦੇ ਜਾਂ ਕਪਾਹ ਦੇ ਵੱਢਦੇ ਸੀ, ਉਹ ਬਜ਼ੁਰਗ ਆਪਦਾ ਵੇਲਾ ਸਾਰਦੇ ਸੀ ਉਹਨਾਂ ਨਾਲ। ਜਦੋਂ ਰੁਪਈਆ ਬੁੜੀ ਨੇ ਲੜ ਬੰਨ੍ਹਣਾ ਅਤੇ ਉਹਦੀ ਪੀਚ ਕੱਢ ਦਿੰਦੀਆਂ ਸੀ ਲੜ ਚੁੰਨੀ ਦੇ ਬੰਨ੍ਹ ਕੇ, ਅਤੇ ਬਜ਼ੁਰਗ ਨੇ ਦੁਪੱਟਿਆਂ ਦੇ 'ਚ ਮੋਮੀ ਕਾਗਜ਼ ਦਾ ਲਿਫਾਫਾ, ਬਟੂਆ ਨਹੀਂ ਸੀ ਕਿਸੇ ਕੋਲ ਹੁੰਦਾ, ਮੋਮੀ ਕਾਗਜ਼ ਦੇ ਲਿਫਾਫੇ ਦੇ ਵਿੱਚ ਪੈਸੇ ਪਾਏ ਹੁੰਦੇ ਸੀ। ਜਦੋਂ ਬਜ਼ੁਰਗਾਂ ਤੋਂ ਮੰਗਦੇ ਹੁੰਦੇ ਸੀ, ਬਾਪੂ ਦੇ ਰੁਪਈਆ, ਬਾਬਾ ਦੇ ਦੇ ਪੈਸੇ, ਤਾਇਆ ਦੇ ਦੇ ਪੈਸੇ, ਉਹਨਾਂ ਨੇ ਮੋਮੀ ਕਾਗਜ਼ ਦਾ ਲਿਫਾਫਾ ਜਿਹਾ ਕੱਢਣਾ, ਉਹਦੇ ਵਿੱਚੋਂ ਇੱਕ ਰੁਪਈਆ ਦੇਣਾ। ਉਹ ਵੀ ਆਹ ਹੁਣ ਜੇ ਆ ਕੇ ਪਹਿਲੀਆਂ 'ਚ ਤਾਂ ਇੱਕ ਕਿੱਥੇ, ਉਹ ਤਾਂ ਚਾਰ ਆਨੇ ਪੱਚੀ ਪੈਸੇ, ਦਸ ਪੈਸੇ ਚੱਲਦੇ ਹੁੰਦੇ ਸੀ। ਪੱਚੀ ਪੱਚੀ ਪੈਸੇ ਨਾਲ ਸਾਡਾ ਮੱਦੋ ਵਾਲਾ ਮੇਲਾ ਅਤੇ ਢੁੱਡੀ ਵਾਲਾ ਦੇਖਿਆ ਵਾ। ਉਹਨਾਂ ਬਜ਼ੁਰਗਾਂ ਦੀਆਂ ਆਪਾਂ ਯਾਰ ਕਿੱਥੋਂ ਰੀਸਾਂ ਕਰ ਲਾਂਗੇ। ਅੱਜ ਤਾਂ ਜੇ ਖੇਤ ਘਰ ਬੱਚੇ ਨੂੰ ਕਹਦੇ ਰੋਟੀ ਫੜਾ ਕੇ ਉਹਨੇ ਕਹੂਗਾ ਮੋਟਰਸਾਈਕਲ ਦੇ ਪਹਿਲਾਂ ਤਾਂ ਰੋਟੀ ਲੈ ਕੇ ਜਾਊਂ, ਤੁਰ ਕੇ ਨਹੀਂ ਕੋਈ ਜਾਂਦਾ। ਦੇਖਿਆ ਅੱਜ ਕੱਲ੍ਹ ਖੇਤ ਕੋਈ ਤੁਰ ਕੇ ਜਾਂਦਾ? ਜਾਂ ਖੇਤ ਦੇ ਵਿੱਚ ਕੋਈ ਕੰਮ ਕਰੀ ਜਾਂਦਾ, ਕੋਈ ਕਸੀ ਨਾਲ ਖਾਲ ਘੜਦਾ ਦੇਖਿਆ ਕੋਈ? ਕਣਕਾਂ ਨੂੰ ਪਾਣੀ ਲਾਉਣਾ ਕਿਆਰੀ ਕਿਆਰੀ, ਸਾਰੀ ਦਿਹਾੜੀ ਖੇਤ ਰਹਿਣਾ, ਕਿਆਰਾ ਛੱਡ ਕੇ ਆ ਕੇ ਬੈਠੇ ਦੇਖੀ ਜਾਣਾ ਬਈ ਹੁਣ ਕਿੰਨਾ ਟਾਈਮ ਹੋ ਗਿਆ। ਹੁਣ ਘੜੀ ਵੀ ਕਿਸੇ ਕਿਸੇ ਕੋਲੇ ਹੁੰਦੀ ਸੀ। ਜੇ ਉਹ ਮੋਬਾਇਲ ਉਦੋਂ ਹੁੰਦੇ ਬਜ਼ੁਰਗਾਂ ਕੋਲੇ ਹੋ ਗਏ ਸੀ ਪਾਸ, ਪੰਜ ਪੰਜ ਛੇ ਛੇ ਸੱਤ ਸੱਤ ਨਿਆਣੇ ਸੀਗੇ, ਅੱਠ ਅੱਠ। ਮੈਂ ਤਾਂ ਕਹਿੰਦਾ ਧੰਨ ਭਾਗ ਆ ਯਾਰ ਜਿਹਦੇ ਅੱਜ ਪੰਜ ਛੇ ਨਿਆਣੇ ਆ, ਬਹੁਤ ਵਧੀਆ ਯਾਰ, ਦਿਨ ਸੌਖੇ ਕੱਢੂਗਾ ਉਹ। ਇੱਕ ਇੱਕ ਦੋ ਜਵਾਕਾਂ ਨਾਲ ਤਾਂ ਯਾਰ ਸਤਿਨਾਮ ਵਾਹਿਗੁਰੂ ਹੀ ਹੋਈ ਪਈ ਹੈ। ਨਾ ਮੁੰਡਾ ਆਖੇ ਲੱਗਦਾ, ਨਾ ਕੁੜੀ ਆਖੇ ਲੱਗਦੀ ਆ। ਵੱਡੇ ਵੱਡੇ ਵਿਆਹ ਵੱਢ ਲਏ ਯਾਰ, ਵਿਆਹ ਦੇ ਵਿੱਚ ਵੀ ਤਿੰਨ ਵਿਆਹ ਹੋਰ ਕਰਤੇ। ਇੱਕ ਜਾਗੋ ਵਾਲਾ ਵਿਆਹ ਹੋ ਗਿਆ, ਫਿਰ ਉਹ ਤੋਂ ਬਾਅਦ ਮਿਲਣੀਆਂ ਦਾ ਵਿਆਹ ਹੋ ਗਿਆ, ਵਿਆਹ ਤਾਂ ਵਿਆਹ ਹੀ ਹੈ। ਫਿਰ ਵਿਆਹ ਕਰਾ ਲਿਆ, ਫਿਰ ਉਹਦੇ ਵਿੱਚ ਲਹਿੰਗੇ ਲਿਆਉਣੇ ਆ, ਪਤਾ ਨਹੀਂ ਚਾਲੀ ਪੰਜਾਹ ਹਜ਼ਾਰ ਉਹਦਾ ਕਿਰਾਇਆ ਦੇਈ ਜਾਣਾ ਉਹਨੇ, ਮੁੰਡੇ ਵਾਲੇ ਨੇ ਉਹਦਾ ਕੀ ਦੇਈ ਜਾਂਦੇ ਆ, ਉਹ ਸ਼ੇਰਵਾਨੀ ਭਾਈ ਉਹਦਾ ਕਿਰਾਇਆ ਦੇਈ ਜਾਂਦੇ ਆ। ਹੱਦ ਹੀ ਹੋ ਗਈ ਯਾਰ। ਅੱਗੇ ਆਪਣੇ ਬਜ਼ੁਰਗਾਂ ਦੇ ਘਰੇ ਉਹਨਾਂ ਨੇ ਨਾ ਸੱਦ ਲਿਆਉਣਾ, ਕੀ ਹੁੰਦਾ ਸੀ ਜਿਹੜਾ ਛੀਂਬਾ, ਉਹਨੂੰ ਘਰੇ ਲਿਆਉਣਾ ਵੀ ਜਿਹਦੇ ਵਿਆਹ ਉਹਦੇ ਘਰੇ ਛੀਂਬਾ ਆ ਕੇ ਮਸ਼ੀਨ ਚੱਕ ਲਿਆਉਣੀ, ਜਦੋਂ ਉਹਦੇ ਸਾਰੇ ਲੀੜੇ ਸਿਉਂਤੇ ਜਾਣੇ ਫੇਰ ਉਹ ਘਰੋਂ ਜਾਂਦਾ ਸੀ।
ਹੁਣ ਤਾਂ ਪਤਾ ਨਹੀਂ ਕਿੱਥੇ ਕਿੱਥੇ ਫਿਰੋਜ਼ਪੁਰ, ਫਰੀਦਕੋਟ ਦਿੱਤੇ ਵੇ ਆ ਸਿਉਣੇ। ਉਹਨਾਂ ਬਜ਼ੁਰਗਾਂ ਦੀਆਂ ਆਪਾਂ ਕਿੱਥੋਂ ਰੀਸਾਂ ਕਰ ਯਾਰ, ਜੁੱਸੇ ਤਕੜੇ। ਉਹ ਕਰਾਉਂਦੇ ਸੀ ਘੋਲ, ਉਦੋਂ ਘੋਲ ਹੁੰਦੇ ਹੁੰਦੇ ਸੀ। ਸੌਂਚੀ ਪੱਕੀ ਦੀ ਇੱਕ ਖੇਡ ਹੁੰਦੀ ਸੀ ਕਬੱਡੀ ਦੀ, ਇਕੱਲੇ ਨਾਲ ਇਕੱਲਾ ਲੱਫੜ ਮਾਰਦਿਆਂ ਨੇ ਆਉਣਾ, ਪਾਲੇ 'ਤੇ ਨਹੀਂ ਆਉਣ ਦਿੰਦਾ ਤਕੜਾ ਬੰਦਾ, ਰਾਹ 'ਚ ਹੀ ਰੱਖਦਾ ਸੀ ਮਾਰ ਮਾਰ ਲਫੇੜੇ। ਉਹ ਸੀ ਖੇਡਾਂ। ਘੰਟਾ ਘੰਟਾ ਖੇਡ ਖੇਡਣੀ, ਘੋਲ ਦੇ ਵਿੱਚ ਹੋਣਾ ਜਿੰਨਾ ਚਿਰ ਆਰ ਪਾਰ ਦੀ ਲੜਾਈ ਹੁੰਦੀ ਸੀ। ਜੇ ਇੱਕ ਘੰਟੇ ਡੇਢ ਘੰਟੇ ਤੋਂ ਉੱਪਰ ਹੋ ਗਿਆ, ਫੇਰ ਉਹਨੂੰ ਉਠਾ ਲੈਣਾ ਦੋਨਾਂ ਨੂੰ, ਕਹਿਣਾ ਵੀ ਨਾ ਹੁਣ ਤੁਸੀਂ ਬਰਾਬਰ ਹੈ, ਜ਼ੋਰ ਬਹੁਤ ਲੱਗ ਗਿਆ। ਹੁਣ ਤਾਂ ਵੀਹ ਮਿੰਟ ਪੱਚੀ ਮਿੰਟ ਦਿੱਤੇ ਹੁੰਦੇ, ਵੀਹ ਪੱਚੀਆਂ ਮਿੰਟਾਂ ਦੇ ਵਿੱਚ ਕੀ ਯਾਰ ਉਹ ਘੋਲ ਕਰ ਲੈ, ਕੀ ਕਰ ਲੈਣਗੇ? ਉਹ ਲੜਦੇ ਆ ਦਸ ਵੀਹ ਮਿੰਟ, ਜਿਹੜਾ ਬਰਾਬਰ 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 ਰਹਿ ਜਾਂਦੇ ਆ। ਪਹਿਲੀ ਗੱਲ ਤਾਂ ਰਲ ਕੇ ਹੀ ਲ- ਲੜੀ ਜਾਂਦੇ ਆ। ਜੇ ਉਹਨਾਂ ਨੂੰ ਗੱਲਾਂ ਪੁਰਾਣੀਆਂ ਕਰੀਏ ਅਤੇ ਪੁਰਾਣੀਆਂ ਚੀਜ਼ਾਂ ਵੀ ਦੇਖੋ, ਉਹਨਾਂ ਨਾਲ ਮੇਲ ਖਾਂਦੀਆਂ ਨਹੀਂ ਆਪਣੀਆਂ ਅੱਜ। ਬਾਹਲਾ ਆਪਾਂ ਤਾਂ ਹੁਣ ਅੱਗੇ ਗਾਂਹ ਵੱਧ ਗਏ, ਬਾਹਲੇ ਗਾਂਹ ਵੱਧ ਗਏ, ਬਾਹਲੇ ਖਰਚੇ ਵਧਾ ਲਏ ਆਪਾਂ ਆਪਦੇ ਆਪ। ਹਰੇਕ ਬੰਦਾ ਕਰਜ਼ਾਈ ਹੈ। ਹੁਣ ਤਾਂ ਜੇ ਮੁੰਡੇ ਦੀ ਛਿੱਟੀ ਆ, ਇਹ ਨਹੀਂ ਪਤਾ ਉੱਥੇ ਕਿੰਨੇ ਰੁਪਈਏ ਲਾ ਦੇਈਏ। ਅੱਗੇ ਯਾਰ ਬਜ਼ੁਰਗ ਨੇ ਕਹਿਣਾ ਸਾਡਾ ਤੌੜਾ ਪਾਇਆ। ਹੁਣ ਆਪਾਂ ਹੁਣ ਪੈਗ ਕਹਿੰਦੇ ਆ, ਉਦੋਂ ਹਾੜਾ ਕਹਿੰਦੇ ਤੇ ਬੁੜਿਆਂ ਨੇ ਕਹਿਣਾ ਹਾੜੇ ਲਾਉਣੇ, ਦੋ ਹਾੜੇ ਲਾਏ ਫਲਾਣੇ ਨੇ, ਤਿੰਨ ਹਾੜੇ ਲਾਏ। ਜੇ ਤਿੰਨ ਚਾਰ ਬੋਤਲਾਂ ਤੋੜੇ 'ਚੋਂ ਵਿਚਾਰੇ ਨੇ ਕੱਢ ਵੀ ਲੈਣੀਆਂ, ਪਤਾ ਨਹੀਂ ਕਿੰਨਾ ਕੁ ਟਾਈਮ ਉਹਦੇ ਨਾਲ ਲੰਘਾਈ ਜਾਂਦੇ ਹੁੰਦੇ ਸੀ ਯਾਰ। ਕੋਈ ਆਇਆ ਗਿਆ ਸ਼ਰਾਬ ਨਹੀਂ ਸੀ ਭਾਲਦਾ ਜਮਾਂ ਹੀ, ਚੰਗੀ ਰੋਟੀ ਹੁੰਦੀ ਸੀ ਉਦੋਂ ਬਸ। ਜਿਹਨੇ ਸ਼ੱਕਰ ਘਿਓ ਪਾਤਾ ਜਾਂ ਪ੍ਰਸ਼ਾਦ ਬਣਾਇਆ, ਉਹਨੂੰ ਕਹਿੰਦੇ ਬਹੁਤ ਸੇਵਾ ਕਰੀ। ਹੁਣ ਫਰਕ ਕੀ ਪੈ ਗਿਆ? ਹੁਣ ਜਿਹਨੇ ਸ਼ਰਾਬ ਚੰਗੀ ਅਤੇ ਮੀਟ ਬਣਾ ਲਿਆ ਘਰੇ, ਬੜੀ ਵੀ ਮੀਟ ਧਰਿਆ ਦੋ ਕਿੱਲੋ ਮੁੱਕਿਆ ਨਹੀਂ। ਫਲਾਣੇ ਨੇ ਵੀ ਦੋ ਬੋਤਲਾਂ ਅੰਗਰੇਜ਼ੀ ਦੀਆਂ ਉਹ ਲਿਆਂਦੀਆਂ ਪੀਟਰ ਸਕਾਊਟ, ਉਹ ਤਾਂ ਮੁੱਕੀਆਂ ਹੀ ਨਹੀਂ। ਹੁਣ ਆਹ ਸੇਵਾ ਚੱਲਦੀ ਹੈ। ਫਿਰ ਉਹਨਾਂ ਨਾਲ ਆਪਾਂ ਕਿਵੇਂ ਰਲ ਜਾਂਗੇ? ਨਹੀਂ ਨਾ ਰਲ ਸਕਦੇ। ਉਹ ਉਹ ਬਜ਼ੁਰਗ ਉਹੀ ਸੀ, ਉਹਨਾਂ ਦੇ ਦਿਲ ਸੀਗੇ। ਜੇ ਕਿਸੇ ਦਾ ਰੌਲਾ ਪੈਣਾ, ਦੋ ਬਜ਼ੁਰਗ ਜਿਹੜੇ ਸਿਆਣੇ ਘਰਾਂ 'ਚ ਹੁੰਦੇ ਸੀ, ਉਹਨਾਂ ਨੇ ਜਾ ਕੇ ਕਲੇਸ਼ ਮਿਟਾ ਦੇਣਾ। ਕਚਹਿਰੀਆਂ 'ਚ ਕੇਸ ਨਹੀਂ ਸੀ ਜਾਂਦੇ, ਪੰਚਾਇਤ ਮੰਡ ਨਿਬੇੜ ਦਿੰਦੀ ਹੁੰਦੀ ਸੀ। ਜਿਵੇਂ ਹੁਣ ਸੁਖਦੀਪ ਸਰਪੰਚ ਆਇਆ ਨਾ, ਤਾਂ ਉਹਦਾ ਵਾਲਾ ਇਹ ਸਰਪੰਚ ਆਪਣਾ, ਅਤੇ ਹੁਣ ਆਪਣੇ ਪਿੰਡ ਦੇ ਵਿੱਚੋਂ ਲੜਾਈ ਕੋਈ ਅਦਾਲਤ ਦੇ ਵਿੱਚ ਨਹੀਂ ਗਈ ਹੋਣੀ, ਇੱਥੇ ਕਰਾ ਦਿੰਦਾ ਇਹ ਸੁਖਦੀਪ ਸਰਪੰਚ। ਮੈਂ ਤਾਂ ਕਹਿੰਦਾ ਨਹੀਂ ਆ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਕੋਈ ਸਾਡਾ ਕਚਹਿਰੀ 'ਚ ਕੇਸ ਹੋਊਗਾ ਕਿਸੇ ਦਾ, ਕੋਈ ਕੇਸ ਨਹੀਂ, ਇੱਥੇ ਨਿਬੇੜ ਦਿੰਦਾ ਇਹ ਦੋਨਾਂ ਧਿਰਾਂ ਨੂੰ ਹੀ। ਨਾਲੇ ਮੈਂ ਦੋਨਾਂ ਧਿਰਾਂ ਨੂੰ ਬੋਲਣ ਲਾ ਦੇਣਾ ਵੀ ਨਾ ਬਈ ਤੁਸੀਂ ਅੱਜ ਤੋਂ ਆਪਦਾ ਇਕੱਠੇ ਰਹੋ। ਘਰੇ ਜਾ ਕੇ ਉਹ ਬੋਲਣ ਨਾ ਬੋਲਣ, ਉਹ ਗੱਲ ਵੱਖਰੀ ਹੈ। ਹਰੇਕ ਦੀ ਮਦਦ ਕਰਨੀ ਹੈ, ਚਾਚਾ ਤਾਏ ਤੋਂ ਬਿਨਾਂ, ਬਾਬੇ ਤੋਂ ਬਿਨਾਂ ਬੋਲਣਾ ਨਹੀਂ। ਬਹੁਤ ਵੱਡੀ ਲਿਆਕਤ ਹੁੰਦੀ ਹੈ ਇਹ ਬਾਈ।
ਹੁਣ ਇੱਕ ਜੇ ਮਾੜਾ ਮੋਟਾ ਅਹੁਦਾ ਜੇ ਉਹ ਏ ਆਈ ਦੱਸਦਾ ਅਗਲਾ, ਪਰ ਨਹੀਂ ਬਾਈ, ਇਹ ਸਿਆਣਪ ਹੈ, ਚੰਗੇ ਮਾਂ ਬਾਪ ਦੀ, ਚੰਗੇ ਪਰਿਵਾਰਾਂ ਦੀ ਸਿਖਲਾਈ ਆ ਇਹ। ਸਾਧ ਸੰਗਤ, ਆਪਾਂ ਉਹ ਬਜ਼ੁਰਗਾਂ ਨਾਲ ਨਹੀਂ ਮਿਲ ਸਕਦੇ। ਬਹੁਤ ਉਹਨਾਂ ਨੇ ਕੰਮ ਹੱਥੀਂ ਕਰਿਆ, ਬਹੁਤ ਹੱਥੀਂ ਕਰਿਆ। ਜਿਹੜੀ ਸਾਡੇ ਵਾਲੀ ਪੀੜ੍ਹੀ ਆ ਗਈ, ਹੁਣ ਅਸੀਂ ਆ ਗਏ, ਅਸੀਂ ਟਿੱਬੇ ਸਾਫ਼ ਕਰਤੇ ਹੱਥਾਂ ਨਾਲ, ਜਿੰਨੀਆਂ ਭਰਤਾਂ ਪਈਆਂ ਹੱਥਾਂ ਨਾਲ ਪਈਆਂ। ਹੁਣ ਤਾਂ ਜੇ ਸੀ ਬੀਆਂ ਆ ਗਈਆਂ, ਹੁਣ ਤਾਂ ਟਰਾਲੀ ਆਪੇ ਆਪ ਲੈ ਜਾਂਦੀ ਹੈ, ਆਪੇ ਆਪ ਟਰਾਲੀ ਮਸ਼ੀਨਾਂ ਭਰ ਦਿੰਦੀਆਂ। ਉਦੋਂ ਕਹੀਆਂ ਨਾਲ ਭਰਨੀਆਂ ਅਤੇ ਕਹੀਆਂ ਨਾਲ ਲਾਹੁਣੀਆਂ ਟਰਾਲੀਆਂ, ਗੱਡਿਆਂ ਨਾਲ ਪਾਈ ਆ ਭਰਤ ਅਸੀਂ, ਮੈਂ ਵੀ ਗੱਡਿਆਂ ਨਾਲ ਪਾਈ ਆ ਪਹਿਲਾਂ ਰੇਹੜੀਆਂ ਨਾਲ, ਫਿਰ ਟਰਾਲੀਆਂ ਆ ਗਈਆਂ, ਟਰਾਲੀਆਂ ਨਾਲ ਹੱਥੀਂ ਪਾਈ ਆ, ਹੱਥੀਂ ਟਰਾਲੀ ਭਰਨੀ, ਹੱਥੀਂ ਲਾਹੁਣੀ। ਬਾਬੇ ਭਾਈ ਸੁਖਰਾਮ ਦੀ ਜਗ੍ਹਾ 'ਚ ਜਿੰਨੀ ਭਰਤ ਪਾਈ ਆ ਹੱਥੀਂ ਪਾਈ ਆ, ਮੇਰੇ ਨਾਲ ਅਸੀਂ, ਮੈਂ ਨਾਲ ਹੀ ਰਿਹਾ ਛੋਟੇ ਹੁੰਦਿਆਂ ਤੋਂ ਲੈ ਕੇ ਅੱਜ ਤੱਕ। ਬਹੁਤ ਉਹ ਘਰੇ ਸੇਵਾ ਕਰੀ ਆ ਬਾਬੇ ਦੇ ਘਰੇ। ਮਹਾਰਾਜ ਤੰਦਰੁਸਤੀਆਂ ਬਖਸ਼ੇ ਜਿੰਨੇ ਵੀ ਉੱਥੇ ਬੰਦੇ ਸੇਵਾਦਾਰ, ਆਪਾਂ ਤਾਂ ਕਹਿੰਦੇ ਸਾਰਿਆਂ ਨੂੰ ਮਹਾਰਾਜ ਤੰਦਰੁਸਤੀਆਂ ਦੇਵੇ, ਚੜ੍ਹਦੀ ਕਲਾ ਦੇਵੇ। ਪਰ ਆਪਾਂ ਸਮੇਂ ਦੇ ਨਾਲ ਜੇ ਚੱਲੀਏ, ਜਿਹੜਾ ਬੰਦਾ ਆਪਦੇ ਵਧੀਆ ਸੋਹਣੇ ਸਮੇਂ ਨਾਲ ਚੱਲਦਾ, ਨਹੀਂ ਇਹਨਾਂ ਚੀਜ਼ਾਂ ਦੇ ਬਾਅਦ ਪਿਆ। ਵਿਆਹ ਘਟਾ ਲਓ, ਆਹ ਘਰੇ ਜਿਹੜੀਆਂ ਰੋਟੀਆਂ ਲਾਹ ਕੇ ਰਿਸ਼ਤੇਦਾਰ ਆਉਂਦਾ ਨਾ, ਰੋਟੀ ਲਾਹ ਕੇ ਖਵਾਓ ਪ੍ਰਸ਼ਾਦਾ, ਫੇਰ ਆ ਸਵਾਦ। ਮੰਗਾ ਲੈਂਦੇ ਹਾਂ ਸਮੋਸੇ, ਨਾ ਉਹਨੇ ਹੱਥ ਲਾਉਣਾ ਨਾ ਉਹਨੇ ਲਾਉਣਾ। ਚਲੋ ਜੀ, ਅੱਗੇ ਬੁੜੀਆਂ ਜਿਹੜੀਆਂ ਲਾਂਭੋ ਹੋਈਆਂ, ਉਹਨਾਂ ਨੇ ਕਹਿਣਾ ਚੱਲ ਮੈਂ ਤੇਰੇ ਨਾਲ ਆਟਾ ਗੁੰਨ੍ਹਦੀ ਹਾਂ, ਚਲੋ ਆਪਾਂ ਲਾ ਲੈਂਦੇ ਹਾਂ ਰੋਟੀਆਂ। ਯਾਰ ਅੱਧੀ ਹੱਥੀਂ ਸਾਰੀ ਖੁਰਾਕ ਹੁੰਦੀ ਸੀ, ਤਾਂ ਨਹੀਂ ਸੀ ਕੋਈ ਬਿਮਾਰੀ। ਹੁਣ ਤਾਂ ਕਿਸੇ ਨੂੰ ਸ਼ੂਗਰ, ਕਿਸੇ ਦਾ ਬਲੱਡ ਵੱਧਦਾ, ਕਿਸੇ ਦਾ ਘੱਟਦਾ, ਕਿਸੇ ਦਾ ਕੁਛ, ਕਿਸੇ ਦਾ ਕੁਛ, ਮੇਰੇ ਗੋਡੇ ਦੁਖਦੇ ਆ, ਮੇਰੇ ਯੂਰੀਆ ਬਣਦਾ, ਮੇਰੇ ਯਾਰ ਇਹੋ ਜਿਹੀਆਂ ਗੱਲਾਂ ਸੀਗੀਆਂ ਬਜ਼ੁਰਗਾਂ ਕੋਲ ਪਹਿਲਾਂ। ਪਿਛਲਾ ਇਤਿਹਾਸ ਚੱਕ ਲਓ, ਅੱਜ ਤੋਂ ਚਾਲੀ ਪੰਜਾਹ ਸਾਲ ਪਿਛਲਾ, ਜੇ ਕਿਸੇ ਕੋਲ ਸੀਗਾ ਸ਼ੂਗਰ? ਆਹ ਜਿਹੜੀਆਂ ਅੱਜ ਗੱਲਾਂ ਹੋਈ ਜਾਂਦੀਆਂ, ਇਹ ਆਪਾਂ ਆਪ ਲਿਆਂਦੀਆਂ, ਤੁਹਾਨੂੰ ਦਿੱਤੀਆਂ ਨਹੀਂ ਕਿਸੇ ਨੇ, ਆਪ ਲਿਆਂਦੀਆਂ। ਕੁਦਰਤ ਤਾਂ ਤੁਹਾਡੇ 'ਤੇ ਹੱਸਦੀ ਆ ਜਦੋਂ ਤੁਸੀਂ ਕਹਿੰਦੇ ਕਰੇ ਕਰਾਏ ਆਪੇ ਆਪ, ਇਹ ਪਰਮਾਤਮਾ ਦੀਆਂ ਦੇਣਾ, ਇਹ ਫਲਾਨੇ ਉਹ ਨਹੀਂ ਦੇਣਾ ਆਪਦੀਆਂ। ਇਹ ਜਿਹੜੇ ਬਜ਼ੁਰਗ ਸੀ ਅਤੇ ਉਹ ਉਹਨਾਂ ਵੇਲੇ ਕੁਦਰਤ ਹੈ ਨਹੀਂ ਸੀ, ਇੱਕ ਵੀ ਨਹੀਂ ਦਰਖਤ ਵੱਢਦੇ ਸੀ ਉਹ, ਨਾ ਪਾਣੀ ਬਰਬਾਦ ਕਰਦੇ ਸੀ। ਹਲਟ ਨਾਲ ਉਨਾ ਕੁ ਲਾਉਣਾ, ਉਨਾ ਕੁ ਛੋਟੇ ਛੋਟੇ ਕਿਆਰੇ ਪਾ ਕੇ। ਜੇ ਅੱਜ ਵਾਲੇ ਹੁੰਦੇ ਤਾਂ ਸ਼ਾਇਦ ਖਨੀ ਬਲਦ ਹੀ ਮਾਰ ਦਿਆ ਕਰਦੇ ਉਹਦੇ 'ਤੇ, ਹਲਟ 'ਤੇ ਜੁੜਿਆ ਵਾ, ਵੱਡੇ ਸਾਰੇ ਕਿਆਰੇ ਪਾ ਲਿਆ ਕਰਦੇ, ਹੱਕੀ ਫਿਰਿਆ ਕਰਦੇ। ਚਲੋ ਵੀ ਉਹ ਸੀ ਬਜ਼ੁਰਗ ਸਿਆਣੇ, ਅਣਪੱਧਰੀਆਂ ਪੈਲੀਆਂ ਦੇ ਵਿੱਚ ਖੇਤੀਆਂ ਕਰਕੇ ਪਰਿਵਾਰ ਪਾਲੇ ਆ ਉਹਨਾਂ ਨੇ।
ਤਾਂ ਜਿਉਂ ਬਾਦਲ ਨੇ ਲਿਆ ਕੇ ਝੋਨਾ ਵਾੜਤਾ, ਬਰਬਾਦ ਕਰਤਾ ਪੰਜਾਬ ਦਾ ਹਾਲ। ਅੱਜ ਬਾਈ ਉਹ ਪੰਜਾਬ ਨਹੀਂ ਰਿਹਾ। ਤੁਹਾਨੂੰ ਗੱਲਾਂ ਸੁਣਾਵਾਂਗੇ ਹੌਲੀ ਹੌਲੀ, ਸੁਣੀ ਚੱਲਿਓ ਪੰਜਾਬ ਦੀਆਂ ਜਿਹੜੀਆਂ ਪਹਿਲੀਆਂ ਗੱਲਾਂ ਸੁਣੋ, ਇਹਨਾਂ ਦੇ ਨਾਲ ਅੱਜ ਦਾ ਮੇਲ ਅਤੇ ਪਿਛਲੀਆਂ ਗੱਲਾਂ ਜਿਹੜੀਆਂ ਮੈਂ ਅੱਜ ਸੁਣਾਈ ਜਾਂਦਾ ਤੁਹਾਨੂੰ, ਇਹਨਾਂ ਦਾ ਮੇਲ ਕਰਕੇ ਦੇਖਿਓ ਆਪਸ ਵਿੱਚ। ਜਿਹੜੀਆਂ ਬਿਮਾਰੀਆਂ ਲਿਆਂਦੀਆਂ ਆਪਾਂ ਆਪ ਲਿਆਂਦੀਆਂ। ਕੋਈ ਬੁੜੀ ਚੁੱਲ੍ਹੇ ਮੂਹਰੇ ਬਹਿੰਦੀ ਆ, ਮੁੜਕੋ ਮੁੜਕੀ ਲੀੜੇ ਬਦਲਣੇ ਪੈਂਦੇ ਸੀ ਜਿਹੜੀ ਰੋਟੀ ਲਾਹੁੰਦੀ ਹੁੰਦੀ ਸੀ ਬੁੜੀ, ਕਿਉਂਕਿ ਧੁੱਪੇ ਮੰਜਾ ਉੱਤੇ ਖੜ੍ਹਾ ਕਰ ਲੈਣਾ ਅਤੇ ਧੁੱਪ ਉਹਦੀ ਗਰਮੀ ਦੀ ਰੁੱਤ, ਥੱਲੇ ਉਹਦੇ ਦਾਲ ਬਣਾਉਣੀ ਨੇ, ਰੋਟੀ ਬਣਾਉਣੀ ਨੇ, ਛਕਾਉਣੀ ਸਾਰਿਆਂ ਨੂੰ। ਕਿਵੇਂ ਬਿਮਾਰ ਹੋ ਜੂਗੀ ਉਹ ਜਿਹਦਾ ਮੁੜਕਾ ਅੱਜ ਕੱਢਦਾ ਕੋਈ ਬੰਦਾ ਮੁੜ? ਜੇ ਰਸੋਈ ਦੇ ਵਿੱਚ ਬੈਠੇ ਆ ਤਾਂ ਮਗਰ ਨਾਲ ਏ ਸੀ ਲੱਗਿਆ, ਪਹਿਲੀ ਗੱਲ ਤਾਂ ਨਹੀਂ ਏ ਸੀ ਤਾਂ ਪੱਖੇ ਲੱਗੇ ਆ, ਕੂਲਰ ਲੱਗੇ ਆ ਰਸੋਈ ਦੇ ਵਿੱਚ, ਉੱਥੇ ਜਿੱਥੇ ਕੰਮ ਕਰਦੀਆਂ, ਅਤੇ ਉਹ ਧੁੱਪੇ ਬਹਿ ਕੇ ਮੰਜਾ ਖੜ੍ਹਾ ਕਰਕੇ, ਉਹ ਏ ਸੀ ਸੀ ਉਹਨਾਂ ਬੁੜੀਆਂ ਦੇ, ਮੰਜਾ ਖੜ੍ਹਾ ਕਰਕੇ ਉੱਤੇ ਲੀੜਾ ਪਾ ਦੇਣਾ ਵੀ ਧੁੱਪ ਨਾ ਲੱਗੇ, ਗਰਮੀ ਤਾਂ ਪੈਂਦੀ ਕੋਈ ਸੀ। ਚਾਹ ਬਣਾਉਣੀ ਚੁੱਲ੍ਹੇ 'ਤੇ ਝੋਕਾ ਲਾ ਕੇ। ਹੁਣ ਤਾਂ ਕਈਆਂ ਦੇ ਘਰੇ ਤਾਂ ਡੱਬੀ ਨਹੀਂ ਹੋਣੀ ਸੀਖਾਂ ਵਾਲੀ, ਅਤੇ ਅੱਗੇ ਬੁੜੀਆਂ ਡੱਬੀ ਨੂੰ ਵੀ ਲਪੇਟ ਸਵੇਟ ਕੇ ਲੱਗਦੀਆਂ ਹੁੰਦੀਆਂ ਸੀ ਸਾਉਣ ਭਾਦੋਂ ਦੇ ਮਹੀਨੇ 'ਚ। ਹੁਣ ਤਾਂ ਉਹ ਸਟਿੱਕ ਬਚੇ ਜਿਹਾ ਬਸ ਨੱਪ ਦੇ ਗੈਸ ਦੇ ਉੱਤੇ ਲਾ ਦੇ ਉਹਨੂੰ, ਘੋੜਾ ਜਿਹਾ ਨੱਪ ਦੇ ਚੱਲ। ਹੁਣ ਤਾਂ ਉਹਨਾਂ ਬਿਮਾਰੀਆਂ ਜਿਹੜੀਆਂ ਬਿਮਾਰੀਆਂ ਹੋਣ ਲੱਗੀਆਂ ਨੇ, ਝਗੜਨ ਦਾ ਸਰੀਰ ਦੇ ਵਿੱਚ ਜੁਰਤ ਹੈ ਨਹੀਂ। ਉਦੋਂ ਬਜ਼ੁਰਗਾਂ ਦੇ ਤਕੜੇ ਜੁੱਸੇ ਸੀ, ਤਕੜੇ ਸਰੀਰ ਸੀ, ਨਸ਼ਾ ਕੋਈ ਹੈ ਨਹੀਂ, ਨਾ ਸ਼ਰਾਬ ਦਾ ਨਾ ਕੁਛ। ਜਿਹੜਾ ਅਫੀਮ ਡੋਡੇ ਭੋਰਾ ਖਾਂਦੇ ਸੀ ਜਿਹੜੇ, ਉਹ ਕੰਮ ਵੀ ਬਹੁਤ ਕਰਦੇ ਸੀ ਬਜ਼ੁਰਗ ਜਿਹੜੇ ਖਾਂਦੇ ਹੁੰਦੇ ਸੀ ਉਦੋਂ। ਇਹ ਨਹੀਂ ਗੱਲ, ਅੱਜ ਵੀ ਹੈਗੇ ਆ ਵਿੱਚ ਬੰਦੇ, ਪਰ ਕੰਮ ਬਹੁਤ ਕਰਿਆ ਉਹਨਾਂ ਨੇ। ਹੁਣ ਤਾਂ ਯਾਰ ਚਿੱਟਾ ਪਤਾ ਨਹੀਂ ਕਿੱਥੋਂ ਆ ਗਿਆ, ਕੀ ਇਹ ਬਾੜਤਾ, ਬੇੜਾ ਹੀ ਬਹਾਤਾ ਪੰਜਾਬ ਦਾ। ਹੁਣ ਛੋਟਾ ਚਾਹੇ ਵੱਡਾ ਹਰੇਕ ਸ਼ਰਾਬ ਪੀਂਦਾ ਸ਼ਾਮ ਨੂੰ। ਉਦੋਂ ਜੇ ਬਜ਼ੁਰਗਾਂ ਨੇ ਕਦੇ ਵੱਡੇ ਵੀਹ ਬਾਈ ਸਾਲ ਦੇ, ਚੌਵੀ ਸਾਲ ਦੇ ਨੇ ਕਦੇ ਸ਼ਰਾਬ ਦੇ ਨੇੜੇ ਦੇ ਵੀ ਬਜ਼ੁਰਗ ਨੇ ਚਲੋ ਉੱਠ ਕੇ ਤੇ ਚੱਲ ਉੱਧਰ, ਉਹਨੂੰ ਐਂ ਇਸ਼ਾਰੇ ਨਾਲ ਤੋਰ ਦੇਣਾ। ਪਰ ਕੋਈ ਰਿਸ਼ਤੇਦਾਰ ਜੇ ਕੋਈ ਪੀਂਦਾ ਵੀ ਹੈ ਨਾ ਘਰੇ ਆਇਆ, ਅਤੇ ਆਪਦੇ ਮੁੰਡਿਆਂ ਨੂੰ ਪਰੇ ਦੂਰ ਕਰ ਦੇਣਾ ਬੁੜਿਆਂ ਨੇ, ਕਹਿਣਾ ਚੱਲ ਪੁੱਤ ਉੱਧਰ ਚੱਲ, ਤੂੰ ਉੱਥੇ, ਤੂੰ ਨਹੀਂ ਬੰਦਿਆਂ 'ਚ ਬੈਠਣਾ, ਕਿਉਂ ਕਿ ਇੱਥੇ ਆ ਕੇ ਕੋਈ ਇਹ ਨਾ ਕਹੇ ਵੀ ਲੈ ਲਾ ਲਾ ਤੂੰ ਵੀ ਪੈੱਗ। ਹੁਣ ਅਗਲਾ ਬਰਾਬਰ ਬਹਾਉਂਦਾ ਮੁੰਡਿਆਂ ਨੂੰ, ਅਗਲਾ ਆ ਜਾ ਪੁੱਤ ਤੂੰ ਵੀ ਲਾ ਲਾ। ਪਿਓ ਪੁੱਤ ਇਕੱਠੇ ਸ਼ਰਾਬ ਪੀ ਜਾਂਦੇ ਆ ਬੈਠੇ। ਉਹਨਾਂ ਸਮਿਆਂ ਨਾਲ ਯਾਰ ਕਿੱਥੋਂ ਰਲ ਜਾਂਗੇ ਆਪਾਂ। ਹੁਣ ਜਿਹੜੀਆਂ ਸਹੇੜੀਆਂ ਚੀਜ਼ਾਂ ਆਪਾਂ ਆਪ ਸਹੇੜੀਆਂ, ਕਿਸੇ ਨੇ ਨਹੀਂ ਆਪਾਂ ਨੂੰ ਕਿਹਾ।
ਇਹ ਤਾਂ ਆਪਾਂ ਸਮਝਣਾ, ਜਿਹੜੇ ਬੰਦੇ ਬੂਲੇ ਤਕੜੇ ਆ ਉਹ ਆਓ ਬੈਕ। ਲੈ ਵੀ ਸਾਦਾ ਵਿਆਹ ਕਰਨਾ ਘਰੇ, ਕੋਈ ਆਪਾਂ ਜਾਗੋ ਜੂਗੋ ਨਹੀਂ ਕੱਢਣੀ। ਜਿਹੜੀ ਜਾਗੋ ਜਿਵੇਂ ਪਹਿਲੇ ਬਜ਼ੁਰਗ ਕੱਢਦੇ ਹੁੰਦੇ ਸੀ, ਉਹ ਮੈਂ ਜਾਗੋ ਕੱਢਣੀ ਆ। ਕੋਈ ਮੀਟ, ਕੋਈ ਸ਼ਰਾਬ, ਕੋਈ ਗੁਲਾਬ ਜਾਮਣ, ਕੁਛ ਨਹੀਂ। ਚਲੋ ਠੀਕ ਆ, ਪਕੌੜੇ ਬਣਾ ਲਓ, ਨਹੀਂ ਦਾਲ ਰੋਟੀ ਚੰਗੀ ਵਧੀਆ ਬਣਾਓ, ਜਲੇਬੀ ਬਣਾ ਲਓ ਯਾਰ। ਇਹ ਥੋੜ੍ਹਾ ਮੀਟ ਤਿੰਨ ਤਰ੍ਹਾਂ ਦਾ ਬਣਾ ਤਾ, ਸ਼ਰਾਬਾਂ ਧਰਤੀਆਂ, ਉਹ ਧਰਤਾ, ਗੁਲਾਬ ਜਾਮਣਾਂ ਬਣਾ ਲਈਆਂ, ਉਹ ਕਰ ਲਿਆ, ਬਰਫੀਆਂ ਲਿਆਂਦੀਆਂ। ਯਾਰ ਕੀ ਚੀਜ਼ਾਂ ਇਹ ਯਾਰ, ਕੈਮੀਕਲ ਪਾ ਪਾ ਕੇ ਬਣਾਈ ਜਾਂਦੇ ਆ। ਇਹਨਾਂ ਨਾਲ ਤੇਜ਼ਾਬ ਅਤੇ ਯੂਰੀਆ ਹੀ ਬਣਨੇ ਆ। ਤੁਹਾਨੂੰ ਡਾਕਟਰ ਨੇ ਦੱਸਿਆ ਵੀ ਇਹ ਚੀਜ਼ਾਂ ਬਣਾਓ ਅਤੇ ਘਰੇ ਖਾਓ, ਜਾਂ ਖਵਾਓ ਕਿਸੇ ਨੂੰ ਹੋਰ ਨੂੰ। ਉਹ ਇੱਕ ਨੂੰ ਕਹਿਣਗੇ, ਦੋ ਨੂੰ ਕਹਿਣਗੇ, ਟਿਕ ਜਾਣਗੇ ਲੋਕ। ਅਗਲਾ ਕਹਿੰਦਾ ਵਾਕਿਆ ਜਿਹੜਾ ਬੰਦਾ ਸਹੀ ਕਰੂ, ਮੈਂ ਸ਼ਰਤ ਕਰਦਾ ਉਹਦੀ ਸ਼ਾਬਾਸ਼ ਹੀ ਹੋਊ ਵੀ ਹਾਂ ਵੀ ਫਲਾਣੇ ਨੇ ਯਾਰ ਲਿਆਂਦਾ ਬੈਕ। ਮਿਲਣੀਆਂ ਮੁਲਣੀਆਂ 'ਤੇ ਯਾਰ ਆਪਦੇ ਘਰ ਦੇ ਬੰਦੇ ਜਾ ਵੜਿਆ ਕਰੋ ਚਾਰ ਹਜ਼ਾਰ, ਕਿੱਥੋਂ ਪੰਜ ਛੇ ਗੱਡੀਆਂ ਇੱਧਰੋਂ, ਪੰਜ ਛੇ ਉੱਧਰੋਂ ਆਉਂਦੀਆਂ, ਹੱਦ ਹੀ ਹੋ ਗਈ। ਕਿੱਥੇ ਉਹ ਪਰਿਵਾਰ ਆਪਾਂ ਸਾਰੇ ਬਹਿ ਕੇ ਮਿਲਦੇ ਹੁੰਦੇ ਸੀ ਯਾਰ, ਊਂ ਆਉਣਾ ਜਾਣਾ, ਮਗਰੋਂ ਆਉਣ ਜਾਣੀ ਚੱਲਦੀ, ਉਹ ਰਿਸ਼ਤੇਦਾਰੀ ਵੀ ਬਣ ਗਈ ਯਾਰ, ਗੱਲ ਖਤਮ ਹੋ ਗਈ। ਇੱਥੇ ਜਾਵਾਂਗੇ ਉੱਥੇ ਮਿਲ ਆਵਾਂਗੇ, ਉੱਥੇ ਆਉਣਗੇ ਇੱਧਰ ਮਿਲ, ਇਕੱਲਾ ਇਕੱਲਾ ਜਾ ਕੇ ਅੱਗੇ ਮਿਲਣਾ, ਚਾਰ ਚਾਰ ਰਿਸ਼ਤੇਦਾਰੀਆਂ 'ਚ ਜਾ ਆਉਣਾ, ਕਿਸੇ ਚਾਹ ਪੀ ਲਈ, ਕਿਤੇ ਰੋਟੀ ਖਾ ਲਈ, ਕਿਸੇ ਦੇ ਕੁਛ ਕਰ ਲਿਆ, ਕਿਸੇ ਦੇ ਕੁਛ ਕਰ ਲਿਆ। ਹੁਣ ਡਰਾਕਾ ਬੰਨ੍ਹ ਕੇ ਜਾਣਾ। ਇਹ ਆਪਣੀਆਂ ਆਪਦੀਆਂ ਚੀਜ਼ਾਂ ਆਪ ਹੀ ਸਹੇੜੀਆਂ ਹੋਈਆਂ, ਕਿਸੇ ਨੇ ਆਪਾਂ ਨੂੰ ਸਹੇੜੀਆਂ ਨਹੀਂ, ਗੌਰਮੈਂਟ ਨਹੀਂ ਆਪਾਂ ਨੂੰ ਕਹਿੰਦੀ। ਇਹ ਤਾਂ ਆਪਾਂ ਸੱਚ ਬਣੋ ਇਸ ਗੱਲ 'ਚ, ਆਪਾਂ ਮੂਹਰੇ ਅੱਗੇ ਲੱਗੋ, ਸਭ ਘਟਾ ਦਿਓ ਇਹ ਚੀਜ਼ਾਂ। ਬਜ਼ੁਰਗ ਦਾ ਮਰਨਾ, ਉਹਦੀ ਸੇਵਾ ਕਰ ਲਓ, ਬਜ਼ੁਰਗ ਦੀ ਦਾਲ ਰੋਟੀ ਕੋਈ ਖਵਾ ਦਿਓ ਵਧੀਆ ਬਸ। ਅੱਗੇ ਸਰੀਕੇ ਕਬੀਲੇ ਨੇ ਜਾਣਾ ਭੋਗ 'ਤੇ, ਕਿਸੇ ਦੇ ਮਕਾਨ ਜਾਣਾ, ਉਹ ਜਾਣਾ, ਅਗਲੇ ਨੂੰ ਪੁੱਛ ਕੇ ਆਉਣਾ ਵੀ ਜੇ ਤੇਰਾ ਕੋਈ ਕੰਮ ਧੰਦਾ ਰਹਿੰਦਾ ਤਾਂ ਅਸੀਂ ਕਰ ਦਿਆਂਗੇ। ਹੁਣ ਉਹਦਾ ਬਰਬਾਦ ਤਾਂ ਭਲਾ ਕਰਿਆ ਹੁਣ ਅਤੇ ਕਰਨਾ ਤਾਂ ਕਿੱਧਰ ਦੀ ਗੱਲ ਗਈ। ਉਹਨਾਂ ਦੇ ਆਹ ਚੀਜ਼ ਹੈ ਨਹੀਂ ਸੀ, ਉਹਨਾਂ ਦੇ ਉਹ ਹੈ ਨਹੀਂ ਸੀ, ਆਈਂ ਕਰਦੇ ਤੁਰੇ ਆਉਂਦੇ ਰਾਹ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।